ਚੋਰੀ ਕਰਨ ਵਾਲੇ ਕਰ ਲੈ ਕਾਬੂ ਪਾਈਪਾਂ ਚੋਰੀ ਹੋਣ ਕਾਰਨ ਆਕਸੀਜਨ ਲੀਕ ਹੋਣ ਤੇ ਹੋਇਆ ਸੀ ਵੱਡਾ ਨੁਕਸਾਨ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ ਆਓ ਤੁਹਾਨੂੰ ਵੀ ਦੱਸਦੇ ਹਾਂ ਐਸਐਸਪੀ ਫਰੀਦਕੋਟ ਮਾਨਜੋ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦੇਸ਼ਾ ਨਿਰਦੇਸ਼ਾਂ ਮੁਤਾਬਕ ਕਿਸੇ ਵੀ ਚੋਰੀ ਜਾਂ ਖੋਹ ਦੀ ਘਟਨਾ ਸੰਬੰਧੀ ਫਰੀਦਕੋਟ ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਜਾਂਦੀ ਹੈ। ਐਸੀ ਲੜੀ ਦੇ ਵਿੱਚ ਇੱਕ ਜਿਹੜੀ ਚੋਰੀ ਰਿਪੋਰਟ ਕੀਤੀ ਗਈ ਸੀ ਐਸਐਮਓ ਸਿਵਲ ਹਸਤਰ ਫਰੀਦਕੋਟ ਵੱਲੋਂ ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੋਂ ਕੁਝ ਹਸਪੀਟਲ ਦਾ ਸਮਾਨ ਹੈਗਾ ਜਿਹੜਾ ਉਹ ਚੋਰੀ ਕੀਤਾ ਗਿਆ ਸੀ। ਪੁਲਿਸ ਵੱਲੋਂ ਇਸ ਨੂੰ ਇਸ ਸੁੱਤੇ ਤੀਜੀ ਨਾਲ ਕੰਮ ਕਰਦਿਆਂਗੇ। ਇੱਕ ਐਫ ਆਈ ਆਰ ਨੰਬਰ 409 ਮਿਤੀ 29/9 ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਗਈ ਹੈਗੀ ਤੇ ਇਸ ਤੇ ਉੱਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੇ ਆ ਹਾਂ ਜਿਹੜਾ ਦੋਸ਼ੀ ਬੋਰ ਸਿੰਘ ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਚੋਰੀ ਕਰਨ ਉਪਰੰਤ ਇਹ ਜਿਹੜਾ ਸਮਾਨ ਹੈਗਾ ਇੱਕ ਕਬਾੜੀਏ ਹਰਪ੍ਰੀਤ ਸਿੰਘ ਉਰਫ ਗੋਰਾ ਨੂੰ ਜਿਹੜਾ ਵੇਚ ਦਿੱਤਾ ਗਿਆ ਸੀ ਅ ਅਗਲੀ ਤਫਤੀਸ਼ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਗੋਰਾ ਨੂੰ ਵੀ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਹਰਪ੍ਰੀਤ ਸਿੰਘ ਉਰਫ ਗੋਰਾ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇਹ ਕਿਤੇ ਵਜੋਂ ਇੱਕ ਖਵਾੜੀਆ ਹੈਗਾ ਜੋ ਕਿ ਚੋਰੀ ਦਾ ਸਮਾਨ ਲੈ ਕੇ ਤੇ ਅੱਗੇ ਵੇਚਦਾ ਹੈਗਾ ਸੋ ਇਸ ਤਰ੍ਹਾਂ ਦੀ ਜਿਹੜੀ ਅਗਲੀ ਇਹ ਦੇ ਵਿੱਚ ਜਿਹੜੀ ਵੀ ਕਾਰਵਾਈ ਹੋਊਗੀ ਉਸ ਦੇ ਸੰਬੰਧ ਵਿੱਚ ਵੀ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਵੇਗਾ ਤੇ ਫਰੀਦਕੋਟ ਪੁਲਿਸ ਕਿਸੇ ਵੀ ਤਰ੍ਹਾਂ ਦੀ ਘਟਨਾ ਚੋਰੀ ਜਖਮ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਸੋਲਵ ਕਰ ਲਈਤੇ ਲੋਕਪੱਖੀ ਜਿਹੜੀ ਹੈਗੀ ਹੈ ਪੁਲਿਸਿੰਗ ਲਈ ਬਚਨਵਦ ਧੰਨਵਾਦ ਐਸਐਸਪੀ ਫਰੀਦਕੋਟ ਮਾਨਜੋ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦੇਸ਼ਾ ਨਿਰਦੇਸ਼ਾਂ ਮੁਤਾਬਕ ਕਿਸੇ ਵੀ ਚੋਰੀ ਜਾਂ ਖੋਹ ਦੀ ਘਟਨਾ ਸੰਬੰਧੀ ਫਰੀਦਪੁਰ ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਜਾਂਦੀ ਹੈ। ਐਸੀ ਲੜੀ ਦੇ ਵਿੱਚ ਇੱਕ ਜਿਹੜੀ ਚੋਰੀ ਰਿਪੋਰਟ ਕੀਤੀ ਗਈ ਸੀ ਐਸ ਐਮਓ ਸੇਵਲ ਹਸਪਤਾਲ ਫਰੀਦਪੁਰ ਵੱਲੋਂ ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀ ਕਿ ਕੁਝ ਸ਼ਰਾਬਤੀ ਅਨਸਰਾਂ ਵੱਲੋਂ ਉੱਥੋਂ ਕੁਝ ਹਸਪਤਾਲ ਦਾ ਸਮਾਨ ਹੈਗਾ ਜਿਹੜਾ ਉਹ ਚੋਰੀ ਕੀਤਾ ਗਿਆ ਸੀ। ਪੁਲਿਸ ਵੱਲੋਂ ਇਸ ਨੂੰ ਇਸ ਸਤੇਤੀਧੀ ਨਾਲ ਕੰਮ ਕਰਦੇ ਆਂਗੇ। ਇੱਕ ਐਫ ਆਈ ਆਰ ਨੰਬਰ 409 ਮਿਤੀ 29 ਨਵੰਬਰ ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਗਈ ਹੈਗੀ ਤੇ ਇਸ ਤੇ ਉੱਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੇ ਆ ਹਾਂ ਜਿਹੜਾ ਦੋਸ਼ੀ ਬੋੜ ਸਿੰਘ ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਚੋਰੀ ਕਰਨ ਉਪਰੰਤ ਇਹ ਜਿਹੜਾ ਸਮਾਨ ਹੈਗਾ ਇੱਕ ਕਬਾੜੀਏ ਹਰਪ੍ਰੀਤ ਸਿੰਘ ਉਰਫ ਬੋਰਾ ਨੂੰ ਜਿਹੜਾ ਵੇਚ ਦਿੱਤਾ ਗਿਆ ਸੀ ਅ ਅਗਲੀ ਤਫਤੀਸ਼ ਦੇ ਵਿੱਚ ਹਰਪ੍ਰੀਤ ਸਿੰਘ ਔਰ ਫਗੋਰਾ ਨੂੰ ਵੀ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਹਰਪ੍ਰੀਤ ਸਿੰਘ ਔਰਫ ਫਗੋਰਾ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇਹ ਕਿਤੇ ਵਜੋਂ ਇੱਕ ਖਵਾਲੀਆ ਹੈਗਾ ਜੋ ਕਿ ਚੋਰੀ ਦਾ ਸਮਾਨ ਲੈ ਕੇ ਤੇ ਅੱਗੇ ਵੇਚਦਾ ਹੈਗਾ ਸੋ ਇਸ ਤਰ੍ਹਾਂ ਦੀ ਜਿਹੜੀ ਅਗਲੀ ਇਹਦੇ ਵਿੱਚ ਜਿਹੜੀ ਵੀ ਕਾਰਵਾਈ ਹੋਊਗੀ ਉਸ ਦੇ ਸੰਬੰਧ ਵਿੱਚ ਵੀ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਵੇਗਾ ਤੇ ਫਰੀਦਕੋਟ ਪੁਲਿਸ ਕਿਸੇ ਵੀ ਤਰ੍ਹਾਂ ਦੀ ਘਟਨਾ ਚੋਰੀ ਜਖਮੋ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਜਲਤ ਤੋਂ ਜਲਦ ਜਿਹੜਾ ਹੈਗਾ ਸੋਲਵ ਕਰਨ ਲਈ ਤੇ ਲੋਕ ਪੱਖੀ ਜਿਹੜੀ ਹੈਗੀ ਹੈ ਪੁਲਿਸਿੰਗ ਲਈ ਵਚਨਬੱਧ ਧੰਨਵਾਦ